ਵੀਰ ਫਾਰਮ ਵਾਲਾ ਲਵੇ।
ਹਾਂਜੀ।
ਦੁੱਧ 30 ਕਿਲੋ ਤੋਂ ਬਾਹਰ ਵੀ ਕੱਢ ਦੂਗੀ।
ਠੀਕ ਆ। ਲਓ ਜੀ, 30 ਕਿਲੋ ਤੋਂ ਬਾਹਰ ਬਾਈ ਕਹਿੰਦਾ ਕੱਢ ਦੂ, ਜੇ ਕਿਸੇ ਨੇ ਪੂਰੀ ਸੇਵਾ ਕਰਨੀ ਹੈ ਫੁੱਲ। ਤੇ ਲੇਵਾ ਲੂਵਾ, ਠੰਡੀ ਸੀਲ, ਕੱਦ ਬੈੱਡ ਤੁਸੀਂ ਬਾਈ ਦੇ ਅੰਦਾਜ਼ੇ ਤੋਂ ਕੱਦ ਤੋਂ ਅੰਦਾਜ਼ਾ ਲਾ ਸਕਦੇ ਭਰਾ, ਦੇਖ ਸਕਦੇ।
ਪੂਰੀ ਵੱਡੀ ਵੈੜ ਹੈ ਜੀ, ਐ ਨਹੀਂ ਛੋਟੀ ਜਿਹੀ ਨਹੀਂ, ਪੂਰੀ ਵੱਡੀ ਵੈੜ ਆ।
ਠੀਕ ਆ ਜੀ, ਠੀਕ।
ਹਾਂਜੀ, ਫਾਰਮ ਵਾਲੀ ਵੱਛੀ ਆ, ਪੂਰੀ ਵੱਡੀ ਵੈੜ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਦੋ ਗਾਵਾਂ ਸੂਣ ਵਾਲੀਆਂ ਤੇ ਇੱਕ ਵੱਛੀ ਵਿਕਾਊ ਹੈ ਜੀ ਟੌਪ ਕੁਆਲਿਟੀ ਦੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਸਵਰਨਜੀਤ ਸਿੰਘ ਆ, ਪਿੰਡ ਸਹਿਣਾ ਗਾ, ਜ਼ਿਲ੍ਹਾ ਬਰਨਾਲਾ ਜੀ।
ਸ਼ਾਰਟ ਨਾਮ ਕੀ ਆਪਣਾ?
ਸ਼ਾਰਟ ਨਾਮ ਨੂੰ ਮਰੂੰਡੀ ਮੈਂਬਰ ਕਹਿੰਦੇ ਆ ਜੀ।
ਮਰੂੰਡੀ ਮੈਂਬਰ।
ਹਾਂਜੀ ਹਾਂਜੀ ਸਰ।
ਹਾਂਜੀ ਮੈਂਬਰ ਸਾਹਿਬ, ਆਪਣੇ ਆ ਵੱਛੀ ਬਾਰੇ ਦੱਸੋ ਜਾਣਕਾਰੀ।
ਹਾਂਜੀ, ਵੱਛੀ ਹੈ, 16 ਮਹੀਨੇ ਉਮਰ ਹੈ ਜੀ ਇਹਦੀ ਵੱਛੀ ਦੀ।
ਹਾਂਜੀ।
ਮੂੰਹੋਂ ਖੀਰੀ ਹੈ ਜੀ।
ਹਾਂਜੀ।
ਟੀਕਾ ਮੰਗਦੀ ਹੈ, ਆਪਾਂ 10 ਦਿਨ ਟੀਕਾ ਲੈ ਲੂਗੀ ਇਹ।
ਠੀਕ ਆ।
ਹਾਂਜੀ।
ਵਧੀਆ ਨਸਲ ਦੀ ਆ।
ਪੂਰੀ ਵਧੀਆ ਨਸਲ ਦੀ ਹੈ, ਖੀਰੀ ਮੂੰਹੋਂ ਆ ਜੀ ਇਹ।
ਠੀਕ ਆ।
ਹਾਂਜੀ, ਥਣ ਥੂਣ ਪੂਰੇ ਓਕੇ ਹੈ ਸਰ, ਪੂਰੀ ਵਧੀਆ ਬਰੀਡ ਵਾਲੀ ਵੱਛੀ ਹੈ ਸਰ।
ਠੀਕ ਆ ਜੀ, ਠੀਕ ਆ।
ਨਸਲ ਵਾਲੀ ਵੱਛੀ ਆ।
ਮਾੜੇ ਥਣ ਦਿਖਾ ਦਿਓ ਜੀ।
ਹਾਂਜੀ, ਥਣ ਵਿਖਾ ਦਿੰਦੇ ਜੀ।
ਮਾੜੀ ਪੂਛ ਫੜ ਲਓ ਤੇ ਬਸ। ਲਓ ਭਰਾ, ਲਓ ਜੀ।
ਥਣਾਂ ਦੀ ਗਾਰੰਟੀ ਹੋਊਗੀ ਜੀ।
ਠੀਕ ਆ।
ਖੀਰੀ ਮੂੰਹੋਂ ਆ।
ਚਾਰ ਹੀ ਥਣ ਆ।
ਹਾਂ, ਖੀਰੀ ਮੂੰਹੋਂ ਆ ਜੀ।
ਠੀਕ ਆ।
ਖੀਰੀ ਦੀ ਆਪਣੀ ਗਾਰੰਟੀ ਹੋਊ ਜੀ।
ਤੋਰ ਦੋ ਭਰਾ। ਲੋ ਭਰਾ, ਇੱਕ ਵਾਰ ਤਾਰਾਂ ਦੇ ਚੁੱਕੀ।
ਹਾਂ, ਇੱਕ ਵਾਰ ਤਾਰਾਂ ਦੇ, ਪਰਸੋਂ ਉੱਥੇ ਬੋਲਦੀ ਸੀ, ਮੈਂ ਭਰਾਈ ਠੀਕ ਆ।
ਠੀਕ ਆ।
ਹਾਂਜੀ।
ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ, ਚੰਗੀ ਜਾਤ ਕੁਆਲਿਟੀ ਵਾਲੀ ਵੱਛੀ ਆ ਭਰਾ। ਲੋ ਜੀ, ਸਿਰਾ ਵੱਛੀ ਆ ਪੂਰੀ, ਫੇਸ ਬਿਊਟੀ, ਸਨੱਖ ਪੁਣਾ। ਠੀਕ ਹੈ ਜੀ। ਲੋ ਜੀ ਬਾਈ ਜੀ, ਰੇਟ ਨਾ ਆਪਾਂ ਨੂੰ ਖਿੱਚ ਕੇ ਦੱਸ ਦਿਓ।
ਨਾ ਖਿੱਚ ਕੇ ਜੀ, ਖਿੱਚ ਕੇ 26,000 ਦੀ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰ ਲਓ।
ਠੀਕ ਆ।
ਮੁੱਲ ਕਰਾ ਲਓ, 32 ਕਰਾ ਲਓ, 35 ਕਰਾ ਲਓ, 26,000 ਦੀ ਵੱਛੀ ਦੇ ਦਾਂਗੇ।
ਹਾਂ ਜਾਂ ਨਾ?
ਹਾਂ ਜਾਂ ਨਾ, ਮੁੱਲ ਵਾਲੀ ਗੱਲ ਨਹੀਂ ਆਪਾਂ ਕਰਦੇ।
ਠੀਕ ਆ।
ਪਹਿਲੀ ਵੀਡੀਓ ਪਾਈ ਆ।
ਠੀਕ ਆ ਜੀ।
ਵਧੀਆ ਵੱਛੀ ਹੋਈ।
ਲੋ ਭਰਾ, ਬਾਈ ਨੇ ਰੇਟ ਬਿਲਕੁਲ ਖਿੱਚ ਕੇ ਦੱਸਿਆ ਬਾਈ ਨੇ ਜਮਾਂ ਐਨ। 26,000 ਰੁਪਏ ਦੀ ਕੀਮਤ ਆ। ਕੱਦ ਬੈੱਡ ਪੂੜਾ, ਪਿੱਠ ਪੂੜਾ, ਬਹੁਤ ਸਨੱਖ ਪੁਣਾ। ਲੋ ਜੀ, ਚਾਰੇ ਥਣ ਆ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਵੈੜ ਬਾਰੇ ਦੱਸੋ ਜਾਣਕਾਰੀ। ਹਾਂਜੀ, ਦੱਸੋ ਜੀ ਇਹਦੇ ਬਾਰੇ।
ਦੇਖੋ ਜੀ, ਦੂਜੇ ਸੂਏ ਵੈੜ ਆ ਜੀ, ਪਿਓਰ ਜਰਸੀ ਆ ਪੰਜਾਬ ਵਾਲੀ।
ਹਾਂਜੀ।
ਆ ਜੀ, ਇੱਕ ਹਫਤਾ ਬਾਕੀ ਆ ਜੀ, ਦੁੱਧ 20 ਕਿਲੋ ਖੁੱਲਾ ਦੇ ਦੂ ਜੀ।
ਠੀਕ ਆ।
ਗੱਪ ਮਾਰਨ ਨੂੰ ਜੀ ਆਪਾਂ ਕਹਿੰਦੇ 30 ਕਿਲੋ ਦੇਊਗੀ।
ਹਾਂਜੀ।
ਪਰ ਆਪਾਂ ਸਾਨੂੰ ਦੀਂਹਦਾ ਸਾਰਾ ਕੁਝ, 20 ਕਿਲੋ ਦੁੱਧ ਖੁੱਲਾ ਦੇ ਦੂਗੀ ਵੱਛੀ।
ਠੀਕ ਆ।
ਆ ਜੀ, ਇੱਕ ਹਫਤਾ ਬਾਕੀ ਹੈ ਜੀ ਇਹਦਾ।
ਠੀਕ ਆ। ਲੋ ਭਰਾ, ਕੱਦ ਬੈੱਡ ਸੁੱਖ
ਕੱਦ ਬੈੱਡ ਪੂਰਾ ਤੇ ਪੰਜਾਬ ਵਾਲੀ ਜਰਸੀ ਹੈ ਜੀ।
ਠੀਕ ਆ।
ਹਾਂਜੀ।
ਤੋਰ ਦੋ ਭਰਾ। ਲੋ ਭਰਾ, ਕੋਈ ਜ਼ੂਮ ਨਹੀਂ ਕੀਤਾ, ਨਾਰਮਲ ਵੀਡੀਓ ਆਪਣੀ, ਤੁਹਾਨੂੰ ਤੋਰਾ ਤੋਰਾ ਦਿਖਾਉਣੇ ਕਰਮਾਂ ਵਾਲੀ ਦਾ। ਤੇ ਲੇਵਾ ਲਾਹੁਣ ਲੱਗ ਗਈ।
ਇੱਕ ਹਫਤਾ ਬਾਕੀ ਹੈ।
ਇੱਕ ਹਫ਼ਤੇ ਦੀ ਕੱਚੀ ਆ ਤੇ ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਤੋਰਾ ਦੇਖ ਲਓ, ਚੰਗੀ ਪਲੀ ਪਲੋਸੀ ਭਰਾ। ਨਾੜਾਂ ਦੁੱਧ ਵਾਲੀਆਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਜਿਵੇਂ ਮਰਜ਼ੀ ਲਈ ਫਿਰੋ, ਨਾ ਧੱਕਾ ਕਰਦੀ ਆ। ਲਓ ਜੀ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਤੋਂ।
ਲਓ ਜੀ।
ਠੀਕ ਆ ਵੀਰੇ, ਲਿਆ ਭਰਾ, ਲੈ ਚੱਲ।
ਸਕੀਨ ਬੱਸੀ ਹੈ ਭਰਾ, ਪੂਰੀ ਟੌਪ ਕੁਆਲਿਟੀ ਦੀ। ਸੂਆ ਕਿਵੇਂ ਜੀ?
ਦੂਜਾ ਸੂਆ ਜੀ, ਪਿਓਰ ਦੂਜਾ ਸੂਆ।
ਪਿਓਰ ਦੂਜਾ ਸੂਆ ਬਾਈ। ਲਓ ਜੀ, ਬਾਈ ਦੇ ਰੇਟ ਬਿਲਕੁਲ ਖੱਚੇ, ਬਾਈ ਨੇ ਪਹਿਲੀ ਵਾਰ ਵੀਡੀਓ ਬਣਾ ਰਿਹਾ। ਠੀਕ ਹੈ ਜੀ। ਰੇਟ ਵੀ ਜੀ ਦਾ?
ਰੇਟ ਬਾਈ ਲੈਣ ਦੇਣ ਦਾ 75,000 ਲਾਵਾਂਗੇ, ਮੁੱਲ ਜਿੰਨਾ ਮਰਜ਼ੀ ਕਰ ਲਓ ਜੀ।
ਠੀਕ ਆ।
ਮੁੱਲ 95 ਕਰਾ ਲਓ, ਲੱਖ ਕਰਾ ਲਓ, ਕਿੰਨਾ ਕਰਾ ਲਓ, 75,000 ਦੀ ਦੇਣੀ ਆ।
ਠੀਕ ਹੈ। ਦੇਣੀ ਆ।
ਹਾਂਜੀ ਹਾਂਜੀ, ਪਹਿਲੀ ਵੀਡੀਓ ਕਰਕੇ ਆਪਾਂ ਗਾਹਕ ਲਾਉਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੇਖੋ ਜੀ, ਦੂਜੇ ਸੂਏ ਸਰ ਵੈੜ ਆ।
ਹਾਂਜੀ। ਹਾਂਜੀ।
ਪਹਿਲੇ ਸੂਏ ਨੇ 28 29 ਕਿਲੋ ਦੁੱਧ ਦਿੱਤਾ, ਆਪਾਂ 25 ਮੰਨ ਕੇ ਲੈ ਲਓ।
ਠੀਕ ਆ।
ਠੀਕ ਹੈ ਜੀ, ਆਪਾਂ 25, ਇੱਕ ਹਫਤਾ ਬਾਕੀ ਹੈ ਜੀ।
ਦੂਜੇ ਸੂਆ ਹੈ।
ਦੂਜਾ ਸੂਆ, ਹਫਤਾ ਬਾਕੀ ਹੈ ਜੀ ਇਹਦਾ।
ਇੱਕ ਹਫਤਾ ਬਾਕੀ ਹੈ ਭਰਾ।
ਹਾਂਜੀ ਹਾਂਜੀ, ਇੱਕ ਹਫਤਾ ਬਾਕੀ ਹੈ ਜੀ।
ਕੱਦ ਕੁੱਦ ਦੇਖ ਸਕਦੇ ਬਾਈ ਦੇ, ਜੱਜਮੈਂਟ।
ਕੱਦ ਫੁੱਲ ਹੈ ਜੀ, ਵੱਡਾ ਬਰੀਡ ਫਾਰਮ ਵਾਲੀ ਵੈੜ ਹੈ ਜੀ।
ਠੀਕ ਆ। ਲੋ ਭਰਾ, ਹੁਣ ਤੁਹਾਨੂੰ ਦਿਖਾਉਣੇ ਦਾ ਲੇਵਾ। ਲੋ ਜੀ, ਕਰਮਾਂ ਵਾਲੇ ਦਾ ਥਣ ਬਹੁਤ ਸੋਹਣਾ ਲੱਗਾ। ਤੋੜ ਦੋ ਭਰਾ ਵੱਡੇ ਭਾਈ, ਤੋੜ ਦੋ ਜੀ। ਕੱਦ ਬੈਠ ਸਨੱਖ ਪਾਉਣਾ। ਲੋ ਜੀ, ਲੋ ਜੀ ਫਾਰਮ ਵਾਲਾ।
ਇਹਦਾ ਕੋਈ ਵੀਰ ਫਾਰਮ ਵਾਲਾ ਲਵੇ, ਦੁੱਧ 30 ਕਿਲੋ ਤੋਂ ਬਾਹਰ ਵੀ ਕੱਢ ਦੂਗੀ।
ਹਾਂਜੀ। ਠੀਕ ਆ। ਲੋ ਜੀ, 30 ਕਿਲੋ ਤੋਂ ਬਾਹਰ ਬਾਈ ਕਹਿੰਦਾ ਕੱਢ ਦੂ ਜੇ ਕਿਸੇ ਨੇ ਪੂਰੀ ਸੇਵਾ ਕਰਨੀ ਹੈ ਫੁੱਲ। ਤੇ ਲੇਵਾ ਲੂਵਾ, ਠੰਡੀ ਸੀਲ, ਕੱਦ ਬੈੱਡ ਤੁਸੀਂ ਬਾਈ ਦੇ ਅੰਦਾਜ਼ੇ ਤੋਂ ਕੱਦ ਤੋਂ ਅੰਦਾਜ਼ਾ ਲਾ ਸਕਦੇ ਭਰਾ, ਦੇਖ ਸਕਦੇ।
ਪੂਰੀ ਵੱਡੀ ਵੈੜ ਹੈ ਜੀ, ਐ ਨਹੀਂ ਛੋਟੀ ਜਿਹੀ ਨਹੀਂ, ਪੂਰੀ ਵੱਡੀ ਵੈੜ ਆ।
ਠੀਕ ਆ ਜੀ, ਠੀਕ ਆ। ਸਨੱਖ ਪੁਣਾ।
ਹਾਂਜੀ, ਫਾਰਮ ਵਾਲੀ ਬੱਚੀ ਆ, ਪੂਰੀ ਵੱਡੀ ਵੈੜ ਆ।
ਠੀਕ ਆ ਜੀ, ਠੀਕ। ਲੋ ਭਰਾ, ਸਨੱਖ ਪੁਣਾ, ਸਾਈਨਿੰਗ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਬਾਈ ਜੀ, ਰੇਟ ਇਹਦਾ?
ਰੇਟ ਬਾਈ 1.35 ਕਰਾ ਲਓ, 30 ਕਰਾ ਲਓ, ਕਿੰਨਾ ਮੁੱਲ ਕਰਾ ਲਓ।
ਹਾਂਜੀ।
ਹਾਂ ਚਾਹਨਾ ਜੱਸਣੋਂ 95,000 ਦੀ ਦੇਣੀ ਹੈ ਜੀ।
95,000 ਰੁਪਏ ਦੀ ਭਰਾ ਇਹ।
ਹਾਂ ਚਾਹਨਾ ਮੁੱਲ ਕਰਾਉਣਾ 1.35 ਕਰਾ ਲਓ, 1.40 ਕਰਾ ਲਓ, 20 ਕਰਾ ਲਓ, ਕਿੰਨਾ ਕੁ ਬਾਕੀ ਤੁਹਾਨੂੰ ਆਪ ਹੀ ਪਤਾ ਜੀ ਅੱਜ ਕੱਲ।
ਠੀਕ ਹੈ। ਠੀਕ ਆ। ਠੀਕ ਹੈ ਜੀ, ਠੀਕ।
ਵੱਡੀ ਬੱਚੀ ਆ, ਕੋਈ ਆ ਛੋਟੀ ਨਹੀਂ ਗੀ ਇਹ, ਠੀਕ ਨਹੀਂ ਗੱਲ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਆਪਾਂ ਨੂੰ ਤਿੰਨਾਂ ਦੇ ਰੇਟ ਦੱਸਤੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.